ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਨ ਜਾ ਰਹੇ ਹਾਂ Akhar Software ਨੂੰ ਇੰਸਟਾਲ ਕਰਨਾ ਸਿੱਖਣ ਜਾ ਰਹੇ ਹਾਂ। Akhar Software ਬਾਰੇ ਪਹਿਲਾਂ ਵੀਡੀਓ ਪਾਈ ਸੀ ਤੇ ਬੱਚੇ ਕਾਫੀ ਕਨਫਿਊਜ਼ ਸੀਗੇ, Akhar Software ਨੂੰ ਇੰਸਟਾਲ ਕਿਵੇਂ ਕਰਨਾ ਹੈ, ਕਿਵੇਂ ਯੂਜ਼ ਕਰਨਾ ਹੈ। Akhar Software ਤੁਸੀਂ ਗੂਗਲ ਦੇ ਵਿੱਚ Akhar Software ਲਿਖ ਕੇ ਸਰਚ ਕਰਨਾ ਜੀ, Akhar Software ਇਨ Punjabi ਇਹ ਸਰਚ ਕਰ ਲੈਣਾ। ਇਸ ਵੈਬਸਾਈਟ ਨੂੰ ਖੋਲ੍ਹਣਾ। ਇਹਦੇ ਦੋ ਵਰਜਨ, ਇੱਕ ਤਾਂ 2021 ਵਾਲਾ, ਇੱਕ 16 ਵਾਲਾ। ਇਹ 'ਚ ਦੋ ਲਿੰਕ ਥੱਲੇ ਦਿੱਤੇ ਹੋਏ ਆ, ਇੱਥੋਂ ਆਪਾਂ ਡਾਊਨਲੋਡ ਕਰ ਸਕਦੇ ਹਾਂ। ਇਹਨੂੰ ਡਾਊਨਲੋਡ ਕਰ ਲੈਣਾ ਤੇ ਮੇਰੇ ਸਿਸਟਮ ਦੇ ਵਿੱਚ ਪਹਿਲਾਂ ਹੀ ਇੰਸਟਾਲ ਹੈਗਾ। ਸਿੰਪਲ ਹੀ ਪ੍ਰੋਸੈਸ ਆ, ਇਹਨੂੰ ਡਾਊਨਲੋਡ ਇੱਥੋਂ ਕਰ ਲੈਣਾ, ਫ੍ਰੀ ਦੇ ਵਿੱਚ ਹੀ ਆ। ਤੁਹਾਡਾ ਨਾਮ, ਤੁਹਾਡਾ ਮੋਬਾਈਲ ਨੰਬਰ, ਤੁਹਾਡੀ ਈਮੇਲ ਆਈਡੀ ਇਹ ਤੁਸੀਂ ਫਿਲ ਕਰਨੀ ਜਦੋਂ ਇਹਨੂੰ ਇੰਸਟਾਲ ਕਰੋਗੇ। ਵਿੱਚ ਅੱਗੇ ਆਪਸ਼ਨ ਆਏਗੀ, ਜਦੋਂ ਇਹਨੂੰ ਡਾਊਨਲੋਡ ਕਰੋਗੇ। ਇੱਕ ਤੁਹਾਡੀ ਜਿਹੜੀ ਕੰਪਿਊਟਰ ਦੀ ਕਨਫੀਗਰੇਸ਼ਨ ਆ, ਉਹ 4 GB RAM ਚਾਹੀਦੀ ਆ, ਡਿਊਲ ਕੋਰ ਪ੍ਰੋਸੈਸਰ ਚਾਹੀਦਾ, ਵੀ ਚੰਗਾ ਕੰਪਿਊਟਰ ਹੋਏਗਾ ਉਸੇ ਤੇ ਇਹ ਇੰਸਟਾਲ ਹੋਣਾ। ਤੇ ਕਿਹੜਾ ਵਿੰਡੋ ਦਾ ਸਾਫਟਵੇਅਰ ਹੈਗਾ ਫਰੇਮਵਰਕ, ਉਹ ਤੁਸੀਂ ਇੰਸਟਾਲ ਕਰਨਾ, ਉਹ ਵੀ ਫ੍ਰੀ ਦੇ ਵਿੱਚ ਹੀ ਗੂਗਲ ਦੇ ਵਿੱਚ ਹੀ ਮਿਲ ਜਾਂਦਾ ਫਰੇਮਵਰਕ। ਫਰੇਮਵਰਕ ਦੇ ਨਾਲ ਇਹ ਤੁਹਾਡਾ ਸਾਫਟਵੇਅਰ ਕੰਮ ਕਰੂਗਾ। ਕਈ ਬੱਚਿਆਂ ਦਾ ਇੰਸਟਾਲ ਕਰ ਰਹੇ ਪਰ ਕੰਮ ਨਹੀਂ ਸਹੀ ਕਰ ਰਿਹਾ, ਤਾਂ ਆਪਾਂ ਉਹ ਡਾਊਨਲੋਡ ਕਰਾਂਗੇ ਗੂਗਲ ਦੇ ਵਿੱਚ। ਫਰੇਮਵਰਕ ਸਾਫਟਵੇਅਰ ਨੂੰ ਇੰਸਟਾਲ ਕਰਨ ਤੋਂ ਬਾਅਦ ਫਿਰ ਆਪਾਂ ਇਸ ਸਾਫਟਵੇਅਰ ਨੂੰ ਇੰਸਟਾਲ ਕਰਨਾ, ਫਿਰ ਆਪਣੇ ਇਹ ਸਹੀ ਕੰਮ ਕਰੇਗਾ। ਡਾਊਨਲੋਡ ਹੋ ਰਿਹਾ, ਥੋੜ੍ਹਾ ਜਿਹਾ ਹੈਵੀ ਆ, 248 MB ਦੀ ਫਾਈਲ ਆ, 3 ਕੁ ਮਿੰਟ ਲੱਗਦੇ ਆ ਇਹਨੂੰ ਡਾਊਨਲੋਡ ਹੋਣ ਤੇ। ਤੇ ਉਹ ਇੱਕ framework .NET Framework search ਕਰ ਲੈਣਾ, ਤੁਹਾਨੂੰ ਮਿਲ ਜਾਏਗਾ। ਫ੍ਰੀ ਦੇ ਵਿੱਚ ਇਹ ਸਾਫਟਵੇਅਰ ਆ, ਉਹਨੂੰ ਤੁਸੀਂ ਇੰਸਟਾਲ ਕਰ ਲੈਣਾ। ਗੂਗਲ ਦੇ ਵਿੱਚ ਨਾਰਮਲ ਸਰਚ ਕਰੇ ਤੁਹਾਨੂੰ ਇਹ ਮਿਲ ਜਾਏਗਾ ਤੇ ਦੋਨਾਂ ਨੂੰ ਇੰਸਟਾਲ ਕਰ ਲੈਣਾ। ਇੰਸਟਾਲ ਹੋਣ ਤੋਂ ਬਾਅਦ ਤੁਹਾਡੀ ਈਮੇਲ ਆਈਡੀ ਤੇ ਤੁਹਾਡਾ ਜਿਹੜਾ ਇਹਨਾਂ ਨੇ ਤੁਹਾਨੂੰ ਇੱਕ ਕੋਡ ਕਹਿਣਾ ਹੈ, ਜਿਹੜਾ ਤੁਹਾਨੂੰ ਕੋਡ ਮਿਲਣਾ ਹੈ ਉਹ ਤੁਹਾਨੂੰ ਤੁਹਾਡੀ ਈਮੇਲ ਆਈਡੀ ਤੇ ਸੈਂਡ ਕਰਨਗੇ। ਜਦੋਂ ਤੁਸੀਂ ਉਹ ਛੋਟਾ ਇੱਕ ਫਾਰਮ ਆਏਗਾ ਇੰਸਟਾਲ ਕਰਨ ਤੋਂ ਬਾਅਦ, ਉਹ ਤੁਸੀਂ ਆਪਦੀ ਈਮੇਲ ਆਈਡੀ ਵਿੱਚ ਖੋਲ੍ਹ ਕੇ ਉੱਥੋਂ ਕੋਡ ਮਿਲ ਜਾਣਾ, ਉਹ ਕੋਡ ਭਰਨਾ ਤੁਸੀਂ। ਤੇ ਸਾਫਟਵੇਅਰ ਨੂੰ ਯੂਜ਼ ਕਰਕੇ ਦੇਖਦੇ ਹਾਂ। ਕੋਈ ਵੀ ਪੈਰਾ ਲੈ ਲੈਣਾ, ਓਪਨ ਕਰ ਰਹੇ ਹਾਂ ਇਹਨੂੰ। ਓਪਨ ਹੋਣ ਤੇ ਥੋੜ੍ਹਾ ਟਾਈਮ ਲੱਗਦਾ, ਮੇਰੇ ਕੋਲ ਇੰਸਟਾਲ ਹੀ, ਤੁਸੀਂ ਇੰਸਟਾਲ ਕਰਕੇ ਫਿਰ ਇਹ ਚੀਜ਼ ਕਰਨੀ ਆ। ਕੋਈ ਵੀ ਪੈਰਾ ਜਿਹੜਾ ਤੁਸੀਂ ਟਾਈਪ ਕਰਦੇ MS Word ਦੇ ਵਿੱਚ, ਤੁਸੀਂ ਇਹਨੂੰ Akhar Software ਦੇ ਵਿੱਚ ਵੀ ਟਾਈਪ ਕਰ ਸਕਦੇ ਹੋ। Akhar Software ਤੁਹਾਨੂੰ ਦੇਖਣ ਨੂੰ MS Word ਵਰਗਾ ਲੱਗਦਾ ਪਿਆ, ਤੇ ਇਸ ਨੂੰ ਓਪਨ ਕਰ ਲੈਣਾ। ਤੇ ਜਿਹੜਾ ਤੁਸੀਂ ਜਾਂ ਤਾਂ ਇੱਥੇ ਪੈਰਾ ਤੁਸੀਂ ਟਾਈਪ ਕਰੋਗੇ, ਤੁਹਾਨੂੰ ਨਾਲ ਦੀ ਨਾਲ ਹੀ ਤੁਹਾਡੇ ਸਪੈਲਿੰਗ ਜਿਹੜੇ ਸਹੀ ਹੈਗਾ ਤੁਹਾਨੂੰ ਦੱਸਦਾ ਰਹੇਗਾ। ਜੇ ਤੁਸੀਂ MS Word ਵਿੱਚ ਕਰਦੇ ਹੋ ਤਾਂ ਤੁਸੀਂ ਉੱਥੋਂ ਕਾਪੀ ਪੇਸਟ ਇਹਨੂੰ ਕਰ ਲੈਣਾ। ਜਦੋਂ ਤੁਸੀਂ ਕਾਪੀ ਪੇਸਟ ਕਰਤਾ ਤਾਂ ਤੁਹਾਡੇ ਸਾਹਮਣੇ ਇੱਦਾਂ ਤੁਹਾਡੇ ਜਿਹੜੇ ਵਰਡ ਗਲਤ ਹੈਗੇ ਆ ਉਹ ਅੰਡਰਲਾਈਨ ਹੋ ਜਾਣੇ ਆ, ਤੇ ਉਹਦੇ ਉੱਤੇ ਤੁਸੀਂ ਰਾਈਟ ਕਲਿੱਕ ਕਰਕੇ ਸਹੀ ਸਪੈਲਿੰਗ ਦੇ, ਜਿਵੇਂ ਲਾਇਲਪੁਰ ਦੇ ਸਪੈਲਿੰਗ ਗਲਤ ਪਾਏ ਹੋਏ ਆ, ਰਾਈਟ ਕਲਿੱਕ ਕਰਾਂਗੇ ਤੇ ਤੁਹਾਨੂੰ ਨਾਲ ਇਹ ਸ਼ੋ ਕਰੇਗਾ। ਜੇ ਸਥਾਪਨ, ਸਮਾਪਨ, ਸਵਾਗਤ, ਉਹ ਆਪਾਂ ਵੀ ਲਾਈਨ ਦੇ ਅਕੋਰਡਿੰਗ ਵੀ ਕਿਹੜਾ ਵਰਡ ਹੈਗਾ। ਖੁਸ਼ਹਾਲ, ਖੁਸ਼ਹਾਲੀ, ਇੱਥੇ ਕੋਈ ਸਪੈਲਿੰਗ ਵਿੱਚ ਮਿਸਟੇਕ ਹੈਗੀ ਉਹ ਨਾਲ ਦੀ ਨਾਲ ਇਹ ਕਲੀਅਰ ਕਰਦਾ ਪਿਆ ਉਸ ਦੇ। ਸਟੀਫਨਸਨ ਆਪਾਂ ਨੂੰ ਪਤਾ ਇੰਗਲਿਸ਼ ਦਾ ਵਰਡ ਹੈ, ਜਿਹੜੇ ਇੰਗਲਿਸ਼ ਪੰਜਾਬੀ ਦੇ ਪਿਓਰ ਇੰਗਲਿਸ਼ ਪੰਜਾਬੀ ਦੇ ਵਰਡ ਹੈਗੇ ਉਹੀ ਸਹੀ ਕਰੇਗਾ, ਬਾਕੀ ਜਿਹੜੇ ਕੁਛ ਹੋਰ ਵਰਡ ਆ ਰਹੇ ਆ ਹੋਰ ਨਹੀਂ ਸਹੀ ਕਰਨੇ, ਉਹ ਆਪਾਂ ਨੂੰ ਖੁਦ ਦੇਖਣੇ ਪੈਣੇ ਆ।
ਜਾਂ ਉੱਪਰ ਆ ਇਸ ਦੀ ਉਸਦੀ ਚ ਹੁਣ ਸਪੇਸ ਪੈਣੀ ਸੀ, ਹੈ ਨਾ। ਪ੍ਰੇਰਨਾ ਨੰਨੇ ਨਾਲ ਜ਼ਿੰਦਗੀ, ਕੋਈ ਬਿੰਦੀ ਦੀ ਪ੍ਰੋਬਲਮ ਹੈਗੀ, ਉਹ ਸਾਰਾ ਨੂੰ ਅੰਡਰਲਾਈਨ ਕਰਦਾ ਪਿਆ ਹੈ। ਜਿਵੇਂ ਨਾਮ ਦੇ ਵਿੱਚ ਆ ਰਿਹਾ ਵੀ ਨਾਮ ਕਿਹੜਾ ਹੈਗਾ। ਰਾਈਟ ਕਲਿੱਕ ਕਰਕੇ ਆਪਾਂ ਸਹੀ ਸਪੈਲਿੰਗ ਨੂੰ ਦੇਖ ਲੈਣਾ ਹੈ। ਪ੍ਰੇਰਨਾਦਾਇਕ ਇਹ ਸ਼ੋ ਕਰਦਾ ਪਿਆ। ਆਹ ਵਰਡ ਨਾਲ ਇਹਦੇ ਆ ਰਿਹਾ, ਜਿਹੜਾ ਆਪਾਂ ਨੂੰ ਲੱਗਦਾ ਸਹੀ ਹੈ ਉਹਨੂੰ ਆਪਾਂ ਆਪਣੇ ਅਕੋਰਡਿੰਗ ਸਹੀ ਕਰਨਾ ਹੈ। ਠੀਕ ਹੈ, ਫਿਲਹਾਲ ਇਹਨੂੰ ਚਲਾ ਕੇ ਵੇਖੋ, ਥੋੜ੍ਹੀ ਥੋੜ੍ਹੀ ਬਹੁਤੀ ਪ੍ਰੋਬਲਮ ਹੈਗੀ ਵੀ ਹੈ ਸੌਫਟਵੇਅਰ ਦੇ ਵਿੱਚ ਤੇ ਕੁਛ ਕੁ ਆਪਾਂ ਨੂੰ ਇਹਦੇ ਵਿੱਚੋਂ ਹੱਲ ਮਿਲ ਜਾਣਗੇ। ਠੀਕ ਹੈ, ਯੂਜ਼ ਕਰਕੇ ਵੇਖੋ, ਸਿੰਪਲ ਹੀ ਆ। ਦੋ ਸੌਫਟਵੇਅਰ ਇੰਸਟਾਲ ਕਰਨੇ, ਇੰਸਟਾਲ ਕਰਨ ਤੋਂ ਪਹਿਲਾਂ ਇਹ ਲੋੜ ਪਊਗੀ ਤੇ ਵਿੰਡੋ ਵਧੀਆ ਤੁਹਾਡੇ ਕੋਲ ਹੋਣੀ ਚਾਹੀਦੀ ਆ। ਇੱਕ ਤਾਂ ਫਰੇਮਵਰਕ ਸੌਫਟਵੇਅਰ ਹੈਗਾ, ਵਿੰਡੋ ਦਾ ਮਿਲ ਜਾਣਾ ਤੁਹਾਨੂੰ, ਇਹ ਇੰਸਟਾਲ ਕਰ ਲੈਣਾ ਤੇ ਨਾਲ ਆਪਣਾ ਇਹ ਡਾਊਨਲੋਡ ਹੋਣ ਤੋਂ ਬਾਅਦ ਇਹਨੂੰ ਯੂਜ਼ ਕਰਕੇ ਵੇਖਣਾ। ਜਿਹੜਾ ਕੋਡ ਮਿਲਣਾ ਉਹ ਤੁਹਾਡੀ ਈਮੇਲ ਆਈਡੀ ਤੇ ਸੈਂਡ ਕਰਨਗੇ, ਉੱਥੋਂ ਇੰਸਟਾਲ ਕਰ। ਠੀਕ ਹੈ ਜੀ, thank you.